ਜੀ ਦੋਸਤੋ, ਕਿਆ ਹਾਲ ਚਾਲ ਹੈ? ਠੀਕ ਹੋ? ਆ ਲਓ ਜੀ, ਮੈਂ ਛੱਡ ਲਿਆ ਜਵੀ ਨੂੰ ਅੱਜ ਪਾਣੀ। ਇਹ ਲੇਟ ਬੀਜੀ ਤੀ ਨਾ, ਇੱਥੇ ਘਾਹ ਤਾਂ। ਲੜੋ ਨਾ ਵੀ ਲੜੋ ਨਾ, ਰਲ ਮਿਲ ਕੇ ਖਾ ਲਓ, ਠੀਕ ਹੈ। ਇਹ ਲੜਦੇ ਬਹੁਤ ਹੈ ਇੱਕ ਦੂਏ ਨਾਲ, ਮੈਂ ਖਾਣਾ, ਮੈਂ ਖਾਣਾ, ਇੱਦਾਂ ਨਹੀਂ ਕਰੋ। ਤਾਂ ਦੇਖੋ, ਸਵੇਰ ਦੀ ਠੰਡ ਐਨੀ ਹੈ, ਮਾਈਨਸ ਡਿਗਰੀ ਕਿਤੇ 7 ਹੈ, ਕਿਤੇ 9 ਹੈ, ਕਿਤੇ ਘੱਟ ਵੀ, ਹੋਰ ਘੱਟ ਵੀ ਹੈਗਾ। ਪਤਾ ਨਹੀਂ ਕਿਆ ਹੈ, ਵੈਦਰ ਸਹੀ ਤਰੀਕੇ ਨਾਲ ਦੱਸਦਾ ਨਹੀਂ ਹੈਗਾ, ਪਰ ਠੰਡ ਬਹੁਤ ਹੈ। ਪਾਣੀ ਵੀ ਜੰਮ ਜਾਂਦੇ, ਜਿੱਦਾਂ ਪਾਣੀ ਬਾਹਰ ਹੈ, ਕਣਕਾਂ ਹੈਗੀ ਨਾ, ਇਹਦੇ ਪਰ ਕੋਰਾ ਵੀ ਬਹੁਤ ਜੰਮਿਆ ਵਾ। ਤਾਂ ਇੱਥੇ ਮੈਂ ਜਦ ਸਵੇਰਾ ਆਇਆ ਤਾਂ ਨਾ, ਸਵੇਰਾ ਦਾ ਹੱਥ ਕੱਢਣ ਰੂਹ ਨਾ ਸੀ ਕਰਦੀ। ਮੈਂ ਤੁਹਾਨੂੰ ਦੱਸਦਾ, ਉਹ ਬੂਟੇ ਲਾਣੇ ਉੱਧਰ ਹੈ, ਠੀਕ ਹੈ। ਤਾਂ ਕੋਰਾ ਬਹੁਤ ਜੰਮਿਆ ਵਾ, ਤਾਂ ਮੈਂ ਚੱਲ ਹੁਣ ਬਣਾ ਲੈਂਦਾ ਵੀਡੀਓ। ਉਹ ਜਾ ਕਿੱਥਾ ਬਣੀ ਜਾਂ ਹੱਥ ਰੋਟੀ, ਮੈਂ ਰੋਟੀ ਖਾਣ ਲੱਗਿਆ, ਰੋਟੀ ਖਾਣਾ ਹੋਵਾ ਸਵੇਰ ਘਰ ਜਾ ਕੇ ਜਾ ਇੱਥੇ ਤੇ। ਇਹ ਆ ਜਿਹੜੇ ਬੂਟੇ ਪਏ, ਥੋੜ੍ਹੇ ਜਿਹੇ ਘਟ ਗਏ ਤੇ ਬੂਟੇ। ਆਹ ਏ ਦੋ ਬੰਡਲ ਪਏ ਬੂਟਿਆਂ ਦੇ, ਠੀਕ ਹੈ। ਤੇ 32 ਕੁ ਬੂਟੇ ਜਾਂ ਵੱਧ ਬੂਟੇ ਹੈ, ਹੈ ਤਾਂ ਵੱਧ ਹੈ, ਠੀਕ ਹੈ। ਆਏ ਤਾਂ ਦੇਖੋ, ਸਭ ਪਾਸੇ ਇੱਦਾਂ ਹੀ ਹੈ। ਆਹ ਹੈਗੀ ਔਲਖਾ ਪਿੰਡ ਦੀ ਜ਼ਮੀਨ ਇੱਧਰ ਤੇ। ਤਾਂ ਚੈੱਕ ਕਰੋ, ਕਰੋ ਚੈੱਕ। ਇੱਕ ਭਾਈ ਸਾਡੇ ਉਹ ਫੌਜੀ ਸਾਹਿਬ ਪਾਣੀ ਦੇਣ ਲੱਗੇ ਵੇ, ਠੀਕ ਹੈ। ਤਾਂ ਦੇਖ ਲਓ, ਇਹ ਗੱਲ ਹੈ। ਮੇਰੇ ਚੈਨਲ ਨੂੰ ਨਾ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਹੈ। ਪਰ ਰੋਜ਼ ਨਹੀਂ ਪੈਂਦੀ ਹੈਗੀ ਵੀਡੀਓ। ਇੱਥਾ ਤੁਹਾਨੂੰ ਮੈਂ ਦੱਸਦਾ ਵਾਂ, ਪਸੰਦ ਨਹੀਂ ਕਰਦੇ ਇੱਥਾ ਬਲੌਗਿੰਗ, ਵੀ ਇਹ ਕਿਆ ਤੂੰ ਪੁੱਠੇ ਕੰਮ ਲੱਗਿਆ ਵਾ। ਪਹਿਲਾਂ ਵੀ ਤੁਹਾਨੂੰ ਦੱਸਿਆ ਹੈ, ਠੀਕ ਹੈ। ਤਾਂ ਚੈਨਲ ਬਣਾਉਣਾ ਕੋਈ ਮਾੜੀ ਗੱਲ ਤਾਂ ਨਹੀਂ ਹੈਗੀ। ਜੇ ਤੁਹਾਡੇ ਕੋਲ ਕੋਈ ਨੌਲੇਜ ਹੈਗੀ ਹੈ, ਖੇਤੀ ਦੀ ਹੈਗੀ, ਪੜ੍ਹਾਈ ਦੀ ਹੈਗੀ, ਤਾਂ ਕਰੋ, ਸਭ ਕੁਛ ਕਰੋ ਜੇ ਹੈਗਾ ਤੁਹਾਡੇ ਕੋਲ। ਬਸ ਬੋਲਣਾ ਆਉਣਾ ਚਾਹੀਦਾ, ਬੋਲੋ। ਮੈਂ ਵੀ ਪਹਿਲਾਂ ਸੰਗਦੇ ਹੁੰਦਾ, ਮੇਰੇ ਤੁਸੀਂ ਪਿਛਲੇ ਬਲੌਗ ਕੱਢ ਕੇ ਦੇਖ ਲਿਓ, ਪਤਾ ਨਹੀਂ ਲੱਗਣਾ ਹੈਗਾ ਤਾਂ ਮੇਰੀ ਆਵਾਜ਼ ਘੱਟ ਆਉਂਦੀ ਸੀ ਨਾ। ਹੁਣ ਇੱਦਾਂ, ਹੁਣ ਮੈਂ ਬੋਲਦਾ ਤਾਂ ਹੈਗਾ, ਪਰ ਆਵਾਜ਼ ਉਨੀ ਫੇਰ ਵੀ ਨਾ ਹੈਗੀ। ਮਾਈਕ ਨਾਲ ਆਵਾਜ਼ ਵਧੀਆ ਆ ਜਾਂਦੀ। ਮਾਈਕ ਲੈਣੀ ਹੈ ਤਾਂ ਹੌਲੀ ਹੌਲੀ ਲਊਂਗਾ, ਵਧੀਆ ਹੈ। ਕਮੈਂਟ ਦੱਸਿਓ ਮਾਈਕ ਕਿਹੜੇ ਲੈਣੇ ਚਾਹੀਦੇ, ਠੀਕ ਹੈ। ਕਮੈਂਟ ਨਹੀਂ ਕਰਦੇ ਹੈਗੇ, ਪਰ ਕਰ ਦਿਆ ਕਰੋ ਕਮੈਂਟ। ਦੇਖੋ ਹਰੇ ਭਰੇ ਖੇਤ, ਠੀਕ ਹੈ। ਤਾਂ ਕਰੋ ਚੈੱਕ, ਤਾਂ ਠਹਿਰ ਕੇ ਮਿਲਦਾ ਮੈਂ ਤੁਹਾਨੂੰ। ਆਹ ਥੋੜ੍ਹਾ ਜਿਹਾ ਰਹਿ ਗਿਆ, ਉਹ ਦੇਖੋ, ਵਾਹ ਜੀ ਵਾਹ। ਅੱਜ ਸਵੇਰ ਦਾ ਮੌਸਮ ਇੱਦਾਂ ਦਾ ਹੀ ਹੈ, ਠੰਡ ਹਟੀ ਹੋਈ ਨਹੀਂ ਹੈਗੀ। ਹਾਂਜੀ ਦੋਸਤੋ, ਮੈਂ ਤਾਂ ਇਹ ਗੱਲ ਕਰਦਾ ਤਾ ਬਈ ਪੰਜਾਬ 'ਚ ਬਲੌਗਿੰਗ ਹੈਗੀ ਹੈ, ਪਰ ਸ਼ਹਿਰਾਂ ਸ਼ੂਹਰਾਂ 'ਚ ਹੈ, ਪਿੰਡਾਂ 'ਚ ਸਾਡੇ ਵੱਲ ਬਹੁਤ ਘੱਟ ਹੈ, ਇੰਨਾ ਹੈ ਨਹੀਂ।
ਪਸੰਦ ਨਹੀਂ ਕਰਦੇ ਹੈਗੇ। ਚੱਲ ਆਪਣੀਆਂ ਪਰਸਨਲ ਚੀਜ਼ਾਂ ਨਾ ਦਿਖਾਓ। ਹਾਂ, ਜਿਹੜੇ ਬੜੇ ਬਲੌਗਰ ਹੈ, ਕਪਲ ਬਲੌਗਰ ਤੇ ਉਹਨੀ ਬਲੌਗਿੰਗ ਸਾਰੀ ਹੋਈ ਖਰਾਬ ਕਰਤੀ, ਠੀਕ ਹੈ। ਜਿੰਨੇ ਵੀ ਬੜੇ ਬਲੌਗਰ ਹੈਗੇ ਤੇ ਉਹਨੀ ਘਰ ਵਾਲੀਆਂ ਨੂੰ ਦਿਖਾ ਦਿਖਾ ਕੇ ਆਪਣਾ ਪਰਸਨਲ ਸਮਾਨ ਵੀ ਦੱਸੀ ਜਾਂਦੇ ਤੇ ਉਹਦੇ ਨਾਲ ਬਲੌਗਿੰਗ ਦਾ ਫਰਕ ਬਹੁਤ ਪਿਆ, ਠੀਕ ਹੈ। ਤਾਂ ਇਸ ਕਰਕੇ ਬਲੌਗਿੰਗ ਨੂੰ ਘੱਟ ਪਸੰਦ ਕਰਦੇ ਆ। ਹੈਗੇ ਆ ਜੇ ਸਾਡੇ ਲਾਗੇ ਪਾਸੇ ਪਿੰਡਾਂ ਦੇ ਹੈਗੇ ਤੇ ਉਹ ਬਲੌਗਿੰਗ ਛੱਡਦੇ, ਕੋਈ ਸਾਥ ਦਿੰਦਾ ਹੀ ਨਹੀਂ ਹੈਗਾ, ਕੋਈ ਦੇਖਦਾ ਨਹੀਂ। ਕੋਈ ਚੈਨਲ ਜੇ ਸਬਸਕ੍ਰਾਈਬ ਕਰਾ ਲਓ ਤਾਂ ਅਗਲਾ ਵੀਡੀਓ ਨਹੀਂ ਦੇਖਦਾ ਹੈਗਾ। ਧੱਕੇ ਨਾਲ, ਧੱਕੇ ਨਾਲ YouTube ਇਹ ਕਹਿੰਦਾ ਵੀ ਧੱਕੇ ਨਾਲ ਚੈਨਲ ਸਬਸਕ੍ਰਾਈਬ ਨਾ ਕਰਾਓ। ਫਿਰ ਉਹਨਾਂ ਸਾਡਾ ਦੇਖਣਾ ਹੈ ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਾ ਲਿਆ, ਠੀਕ ਹੈ। ਇਸ ਕਰਕੇ ਹੈ ਤਾਂ ਇੱਧਰ ਘੱਟ ਚੱਲਦੀ ਹੈ ਇੱਦਾਂ ਦੀ ਵੀਡੀਓ। ਤਾਂ ਦੇਖਿਆ ਕਰੋ ਵੀਡੀਓ, ਜਾਂ ਤੁਹਾਡਾ ਪਿਆਰ ਮਿਲੂਗਾ ਤਾਂ ਹੀ ਅਸੀਂ ਹੋ ਜਾ ਪਾਉਂਗੇ। 4000 ਘੰਟਾ ਪੂਰਾ ਹੋਣਾ, ਉਹ ਜਾਂ ਤੁਸੀਂ ਫੁੱਲ ਵੀਡੀਓ ਦੇਖੋਗੇ, ਠੀਕ ਹੈ, ਫੁੱਲ ਵੀਡੀਓ ਦੇਖੋਗੇ, ਵੀਡੀਓ ਸਕਿੱਪ ਨਹੀਂ ਕਰਨੀ ਹੈਗੀ। ਫੋਨ ਰੱਖ ਦਿਓ, ਵੀਡੀਓ ਦੇਖੀ ਜਾਓ, ਭਲਾ ਆਪਣਾ ਕੰਮ ਕਰੀ ਜਾਓ, ਠੀਕ ਹੈ। ਹਾਂ, ਇਹ ਗੱਲ ਹੈ। ਚਲੋ, ਇਹ ਗਾਇਸ, ਗਾਇਸ ਭੈਣੋ, ਹੁਣ ਇੱਦਾਂ ਹੀ ਨਾਲ ਦੀ ਨਾਲ ਆ ਬਰਸੀਨ ਹੈ, ਉੱਧਰ ਪਾਣੀ ਰਹਿ ਗਿਆ, ਠੀਕ ਹੈ, ਤਾਂ ਪਾਣੀ ਇਹਨਾਂ ਨੂੰ ਵੀ ਦੇ ਦੇਣਾ ਹੁਣ, ਤੇ ਉਹ ਬਾਕੀ ਸਾਰਾ ਬਰਸੀਨ ਨੂੰ ਵੀ ਦੇ ਦੇਣਾ। ਇੱਧਰ ਆ ਸਾਰਾ ਦੇਣਾ ਪਾਣੀ, ਠੀਕ ਹੈ। ਆਹ ਕਿਆਰਾ ਤਾਂ ਭਰ ਗਿਆ, ਠੀਕ ਹੈ। ਹੁਣ ਪਹਿਲਾਂ ਪੈਪ ਲਾ ਕੇ ਫਿਰ ਪਾਣੀ ਉੱਧਰ ਉਹ ਪਰਾਂ ਦੇ ਹੋਣਾ, ਠੀਕ ਹੈ। ਉੱਥੇ ਤੇ ਪਾਣੀ ਛੁੱਟ ਗਿਆ ਤਾ, ਠੀਕ ਹੈ। ਮੈਂ ਚਲੇ ਗਿਆ ਤਾ ਉੱਧਰ ਤੇ ਪੈਪ ਲਿਆਉਣ, ਹੈਂ। ਤੇ ਇੱਦਾਂ ਏ, ਜੇ ਹੁਣ ਇੱਧਰ ਨੂੰ ਪਾਣੀ ਜਾਂਦਾ, ਜੇ ਇੱਥੇ ਛੁੱਟ ਜਾਵੇ ਨਾ, ਤਾਂ ਪਰਲੇ ਪਾਸੇ ਨੂੰ ਪਾਣੀ ਨੇ ਮਾਰ ਘੱਟ ਕਰਨੀ, ਜ਼ਿਆਦਾ ਇੱਧਰ ਨੂੰ ਹੋ ਗਿਆ। ਚਲੋ ਵੀ ਐਨ ਲਓ ਬਈ, ਉੱਥੇ ਤੇ ਹੁਣ ਦੂਆ ਛੋਟਾ ਪੈਪ ਲਾ ਦਿੱਤਾ ਮੈਂ, ਇੱਧਰ ਹੁਣ ਪਾਣੀ ਬੰਦ ਕਰਤਾ। ਉਹ ਧਾਰ 'ਚ ਪੂਰਾ ਆਇਆ ਨਹੀਂ, ਛੋਟਾ ਤਾ, ਤਾਂ ਹੁਣ ਉਹ ਕਿਆਰੇ ਨੂੰ ਪਾਣੀ ਜਾਂਦਾ, ਸੂਰਜ ਵੀ ਚੜ੍ਹ ਗਿਆ, ਪਰ ਹੁਣ ਕੋਈ ਫਾਇਦਾ ਨਹੀਂ ਬਾਈ ਤੇਰਾ। ਜਾਓ, ਜਾਓ, ਹੁਣ ਜਾਓ। ਠੀਕ ਹੈ ਜੀ, ਅੱਜ ਦਾ ਬਲੌਗ ਇੰਨਾ ਕੁ। ਜੇ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ, ਪੂਰੀ ਵੀਡੀਓ ਦੇਖਣੀ। ਧੰਨਵਾਦ।